ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਵਿੱਚ ਉਹਨਾਂ ਨੇ ਦੋ ਸੁਭਾਅ ਰੱਬ ਦੇ ਇੱਕੋ ਥਾਂ ਤੇ ਇਕੱਠੇ ਕਹੇ, ਇੱਕੋ ਥਾਂ ਤੇ ਨੇ। ਇਹਨਾਂ ਚੀਜ਼ਾਂ ਨੂੰ ਸਮਝਣਾ ਤਾਂ ਜ਼ਰੂਰੀ ਹੈ। ਦੋ ਸੁਭਾਅ, ਉਹਨਾਂ ਦਾ ਇੱਕ ਸ਼ਬਦ ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ। ਹਜ਼ੂਰ ਕਹਿੰਦੇ, ਸੂਰਜ ਵਿੱਚ ਇੱਕ ਗੁਣ ਹੈ ਤਪਸ਼ ਦੇਣੀ, ਉਹ ਗਰਮ ਹੈ, ਉਹ ਗਰਮੀ ਵੰਡਦਾ ਹੈ। ਚੰਦਰਮਾ ਦਾ ਦੂਜਾ ਗੁਣ ਹੈ, ਉਹ ਠੰਡ ਵੰਡਦਾ, ਉਹਦੇ ਕੋਲ ਗਰਮੀ ਨਹੀਂ। ਪਰ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੇ ਵਿੱਚ ਇੱਕੋ ਸਮੇਂ ਦੋ ਤਰ੍ਹਾਂ ਦੇ ਸੁਭਾਅ ਨੇ। ਤੁਸੀਂ ਗਰਮੀ ਵੀ ਦਿੰਦੇ ਹੋ ਤੇ ਠੰਡ ਵੀ ਦਿੰਦੇ ਹੋ, ਦੋਵੇਂ ਚੀਜ਼ਾਂ ਇਕੱਠੀਆਂ ਕਰ ਦਿੰਦੇ ਹੋ। ਹੇ ਰੱਬ, ਹੇ ਸੱਸ, ਹੇ ਕਰੁਣਾ ਨਿਧ, ਤੁਸੀਂ ਰੱਬ ਸੂਰਜ ਵਰਗੇ ਵੀ ਹੋ। ਹੇ ਸੱਸ, ਜਦੋਂ ਕਿਸੇ ਬੰਦੇ ਨੂੰ ਤੁਸੀਂ ਉਹਦੇ ਪਾਪਾਂ ਦੀ ਸਜ਼ਾ ਦਿੰਦੇ ਹੋ ਤੇ ਨਾਲ ਨਾਲ ਪਿਆਰ ਵੀ ਕਰਦੇ ਹੋ ਵੀ ਇਹ ਭੁਗਤ ਕੇ ਵਾਪਸ ਆ ਜਾਏਗਾ। ਹੇ ਰੱਬ, ਹੇ ਸੱਸ, ਚੰਦਰਮਾ ਵਰਗੇ ਠੰਡੇ ਵੀ ਹੋ। ਹੇ ਕਰੁਣਾ ਨਿਧ, ਮੇਰੀ ਅਬੈ ਬਿਨਤੀ ਸੁਣ ਲੀਜੈ, ਔਰ ਨਾ ਮੰਗਤ ਹੋ ਤੁਮ ਤੇ ਕਛ, ਚਾਹਤ ਹੋ ਚਿਤ ਮੈਂ ਸੋਈ ਕੀਜੈ। ਇਹ ਕਿਸ ਤਰ੍ਹਾਂ ਦਾ ਗੁਰੂ ਹੋਇਆ ਧਰਤੀ ਤੇ ਜਿਹਨੇ ਰੱਬ ਕੋਲੋਂ ਕੁਝ ਮੰਗਿਆ ਨਹੀਂ, ਬਿਨਾਂ ਧਰਮ ਯੁੱਧ ਤੋਂ ਬਿਨਾਂ ਕੁਝ ਨਹੀਂ ਮੰਗਿਆ। ਨਹੀਂ ਕਿਹਾ ਕਿਤੇ ਆ ਮੇਰੇ ਪਰਿਵਾਰ ਨੂੰ ਬਚਾ ਲਓ, ਮੇਰੇ ਪਿਤਾ ਨੂੰ ਬਚਾ ਕੇ ਰੱਖਣਾ, ਮੇਰੇ ਘਰ ਨੂੰ ਬਚਾ ਕੇ ਰੱਖਣਾ, ਕਿਤੇ ਨਹੀਂ ਕਿਹਾ। ਚਾਹਤ ਹੋ ਚਿਤ ਮੈਂ ਸੋਈ ਕੀਜੈ, ਜੋ ਤੈਨੂੰ ਚੰਗਾ ਲੱਗਦਾ ਕਰੀ ਜਾ, ਮੈਂ ਵਿੱਚ ਲੱਤ ਨਹੀਂ ਅੜਾਵਾਂਗਾ, ਪਰ ਮੈਨੂੰ ਇੱਕ ਵਰ ਦੇ, ਮੇਰੇ ਤੇ ਇੱਕ ਕਿਰਪਾ ਕਰ ਦੇ। ਉਹ ਕਿਹੜੀ? ਸੰਤ ਸਹਾਇ ਸਦਾ ਜਗ ਮਾਹੇ, ਮੈਂ ਸਦਾ ਸੰਤਾਂ ਦੀ ਸਹਾਇਤਾ ਕਰਦਾ ਰਹਾਂ, ਮੈਂ ਧਰਮ ਦੀ ਹੱਕ ਵਿੱਚ ਰਵਾਂ, ਮੇਰੇ ਵਿੱਚ ਤੂੰ ਸ਼ਕਤੀ ਭਰ ਦੇ, ਮੈਂ ਕਿਤੇ ਚੰਗੇ ਬੰਦਿਆਂ ਦਾ ਸਾਥ ਦੇਣਾ ਨਾ ਛੱਡ ਦਿਆਂ। ਦੋ ਚੀਜ਼ਾਂ ਬੜੀਆਂ ਮੰਗੀਆਂ ਨੇ ਗੁਰੂ ਗੋਬਿੰਦ ਸਿੰਘ ਨੇ ਰੱਬ ਕੋਲੋਂ, ਦੋ ਚੀਜ਼ਾਂ ਬੜੀਆਂ ਮੰਗੀਆਂ ਨੇ। ਇੱਕ ਇਹ ਵੀ ਝੂਠਿਆਂ ਨੂੰ ਮੈਂ ਪ੍ਰਵਾਨ ਨਹੀਂ ਕਰਨਾ, ਦੁਸ਼ਟਾਂ ਨੂੰ ਮੈਂ ਗਾਲਣਾ ਤੇ ਸੱਚਿਆਂ ਦੀ ਹਮਾਇਤ ਕਰਨੋਂ ਪਿੱਛੇ ਨਹੀਂ ਹਟਣਾ। ਇਹ ਸੁਭਾਅ ਗੁਰੂ ਗੋਬਿੰਦ ਸਿੰਘ ਜੀ ਦਾ ਹੈ, ਇਹ ਸੁਭਾਅ ਉਹਨਾਂ ਦੇ ਖਾਲਸੇ ਦਾ ਹੈ, ਜੇ ਉਹ ਖਾਲਸਾ ਹੈ। ਖਾਲਸੇ ਦਾ ਅਰਥ ਇਹ ਨਹੀਂ ਕਿ ਜਿਹੜੀ ਲਹਿਰ ਤਾਕਤ ਵਿੱਚ ਆਉਂਦੀ ਹੈ ਉਹਦੇ ਨਾਲ ਮਿਲ ਕੇ ਜਿੰਦਾਬਾਦ, ਇਹ ਖਾਲਸੇ ਦਾ ਸੁਭਾਅ ਨਹੀਂ ਹੈ। ਜਿਹੜੇ ਲੋਕਾਂ ਕੋਲ ਅੱਜ ਤਾਕਤ ਹੈ, ਜਿਨ੍ਹਾਂ ਦੀਆਂ ਬਾਹਾਂ ਵਿੱਚ ਅੱਜ ਸ਼ਕਤੀ ਹੈ, ਉਹ ਤਾਂ ਜੀ ਬੜੇ ਚੰਗੇ ਨੇ। ਜੇ ਚੰਗੇ ਨਾ ਹੁੰਦੇ ਤੇ ਜਿੱਤਦੇ ਕਿਉਂ? ਇਹ ਕਸਵੱਟੀ ਹੈ ਨਾ।
ਉਹ ਤਾਂ ਬੜੇ ਚੰਗੇ, ਜਿਨ੍ਹਾਂ ਕੋਲ ਅੱਜ ਸ਼ਕਤੀ ਨਹੀਂ, ਇਹਨਾਂ ਦੀ ਕੌਣ ਸੁਣਦਾ ਹੈ? ਤੇ ਬੰਦੇ ਚਾਰ ਨੇ। ਇਹਦਾ ਭਾਵ ਕੀ ਹੋਇਆ? ਸ਼ਾਇਦ ਅਸੀਂ ਉਹਨਾਂ ਚੀਜ਼ਾਂ ਨੂੰ ਪੜ੍ਹਨ ਤੱਕ ਸੀਮਤ ਰਹਿ ਗਏ, ਅਰਥ ਕਰਨ ਤੱਕ, ਗਾਉਣ ਤੱਕ, ਲਿਖਣ ਤੱਕ, ਜਿਹੜੀਆਂ ਗੱਲਾਂ ਗੁਰੂ ਸਾਹਿਬ ਨੇ ਕਹੀਆਂ ਸਨ। ਤਾਂ ਉਹਨਾਂ ਦਾ ਸੁਭਾਅ ਹੈ ਸੰਤ ਸਹਾਇ ਸਦਾ ਜਗ ਮਾਹੇ। ਫਿਰ ਕਹਿੰਦੇ ਕਿਰਪਾ ਕਰ ਸ਼ਿਆਮ ਇਹ ਵਰ ਦੀਜੈ। ਸ਼ਾਮ ਦੇ ਅਰਥ ਨੇ ਵਾਹਿਗੁਰੂ ਅਕਾਲ ਪੁਰਖ। ਸ਼ਿਆਮ ਸੁੰਦਰ ਤਜ ਨੀਂਦ ਕਿਉਂ ਆਈ? ਬੜਿਆਂ ਨੂੰ ਭੁਲੇਖੇ ਪੈ ਗਏ ਨੇ, ਸ਼ਾਮ ਕੌਣ ਹੁੰਦਾ ਹੈ ਜੀ? ਗੁਰੂ ਗੋਬਿੰਦ ਸਿੰਘ ਦੀ ਬਾਣੀ ਵਿੱਚ ਸ਼ਾਮ ਕਿਵੇਂ ਆ ਗਿਆ? ਇਹ ਤੇ ਕਿਸੇ ਹੋਰ ਦਾ, ਕਿਸੇ ਹੋਰ ਮਜ਼ਹਬ ਦਾ ਸ਼ਬਦ ਹੈ। ਇਹ ਤੇ ਕ੍ਰਿਸ਼ਨ ਨੂੰ ਕਿਹਾ ਅਵਤਾਰ ਨੂੰ, ਇਹ ਗੁਰੂ ਦੀ ਬਾਣੀ ਕਿਵੇਂ ਹੋ ਸਕਦੀ? ਪਰ ਸਿੱਖ ਸੰਗਤ ਨੂੰ ਸੁਚੇਤ ਰਹਿਣਾ ਚਾਹੀਦਾ ਹੈ। ਜਿਹੜੇ ਅੱਜ ਇਹਨਾਂ ਨਾਮਾਂ ਤੇ ਤਰਕ ਕਰ ਰਹੇ ਨੇ ਵੀ ਇਹ ਕੋਈ ਕ੍ਰਿਸ਼ਨ ਦਾ ਨਾਮ ਹੈ ਜਾਂ ਰਾਮਚੰਦਰ ਦਾ ਹੈ, ਫਿਰ ਇਹ ਯਾਦ ਰੱਖੋ, ਜੇ ਤੁਸੀਂ ਇਹ ਸਾਰਾ ਕੁਝ ਮੰਨ ਲਿਆ ਨਾ, ਤੇ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਇਹ ਸਾਰੇ ਨਾਮ ਆਏ ਨੇ। 5-7 ਸਾਲਾਂ ਨੂੰ ਇਹਨਾਂ ਇਹ ਵੀ ਕਹਿਣਾ ਵੀ ਗੁਰੂ ਗ੍ਰੰਥ ਸਾਹਿਬ ਦੀ ਵੀ ਬਾਣੀ ਗੁਰੂ ਦੀ ਨਹੀਂ ਹੈ, ਇਹ ਵੀ ਉਹਨਾਂ ਨੇ ਕਹਿਣਾ ਹੈ। ਕਿਉਂ? ਉਹਦੇ ਵਿੱਚ ਹਰੀ ਵੀ ਆਇਆ, ਉਹਦੇ ਵਿੱਚ ਕ੍ਰਿਸ਼ਨ ਵੀ ਆਇਆ, ਉਹਦੇ ਵਿੱਚ ਰਾਮ ਵੀ ਆਇਆ। ਮੈਂ ਤਾਂ ਹੀ ਪਹਿਲੇ ਦਿਨ ਇਹਦੇ ਅਰਥ ਕਰ ਦਿੱਤੇ ਸਨ ਵੀ ਇਹਨਾਂ ਲਫ਼ਜ਼ਾਂ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਅਵਤਾਰਾਂ ਨਾਲ ਸੰਬੰਧ ਕੋਈ ਨਹੀਂ ਹੈ। ਉਹ ਨਿਰਾਕਾਰ ਵਾਹਿਗੁਰੂ ਦੇ ਨਾਮ ਉਚਾਰਨ ਕੀਤੇ ਹੋਏ ਨੇ। ਇਸ ਲਈ ਸ਼ਾਮ ਸੁੰਦਰ ਤਜ ਨੀਂਦ ਕਿਉਂ ਆਈ, ਮਹਾ ਮੋਹਣੀ ਦੂਤਾਂ ਲਾਈ। ਗੁਰੂ ਗ੍ਰੰਥ ਸਾਹਿਬ ਵਿੱਚ ਰੱਬ ਨੂੰ ਸ਼ਾਮ ਕਿਹਾ ਹੈ, ਸੁੰਦਰ ਹੈ, ਸਾਂਵਲਾ ਹੈ। ਸਾਂਵਲ ਸੁੰਦਰ ਰਾਮਈਆ ਮੇਰਾ ਮਨ ਲਾਗਾ ਤੋਹੇ। ਇਸੇ ਲਈ ਕਲਗੀਧਰ ਪਾਤਸ਼ਾਹ ਕਹਿੰਦੇ ਕਿਰਪਾ ਕਰ ਸ਼ਿਆਮ ਇਹ ਵਰ ਦੀਜੈ, ਸ਼ਸਤਰਨ ਸੋ ਅਤ ਹੀ ਰਨ ਭੀਤਰ ਜੂਝ ਮਰੋ ਤੋ ਸਾਚ ਪਤੀਜੈ। ਇਹ ਦੋ ਸੁਭਾਅ ਗਿਣੇ, ਠੰਡਾ ਤੇ ਗਰਮ। ਇਹ ਸੁਭਾਅ ਬ੍ਰਹਮ ਗਿਆਨੀ ਦਾ ਹੈ।